ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. nangal ਦੇ ਕਰੀਬੀ ਪਿੰਡ ਬਰਮਲਾ ਤੋਂ ਜਾਣੇ ਮਾਨੇ ਸਮਾਜ ਸੇਵੀ ਅਤੇ ਆਮ ਆਦਮੀ ਪਾਰਟੀ ਦੇ ਨਿਡਰ ਨੇਤਾ ਕਰਨ ਸੈਣੀ ਨੂੰ ਦੋ ਪੋਲਟਰੀ ਫਾਰਮ ਮਾਲਕਾਂ ਵੱਲੋਂ ਜਾਨ ਤੋਂ ਮਾਰਨ ਦੀ ਧਮਕੀ ਦਿੱਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਡੀਐਸਪੀ nangal ਕੁਲਵੀਰ ਸਿੰਘ ਠੱਕਰ ਸੰਧੂ ਨੂੰ ਦਿੱਤੀ ਗਈ ਸ਼ਿਕਾਇਤ ਦੇ ਵਿੱਚ ਕਰਨ ਸੈਣੀ ਨੇ ਦੱਸਿਆ ਕਿ ਇਹ ਘਟਨਾ 10:23 ਮਿੰਟ ਦੀ ਹੈ, ਜਿਸ ਦੀ ਵੀਡੀਓਗ੍ਰਾਫੀ ਵੀ ਉਪਲਬਧ ਹੈ। ਕਰਨ ਸੈਣੀ ਨੇ ਦੱਸਿਆ ਕਿ ਵੈਟਰਨਰੀ ਡਾਕਟਰ ਰਮਨਦੀਪ ਅਤੇ ਪੁਸ਼ਪ ਸੈਣੀ ਨੇ ਉਸ ਨੂੰ ਪੋਲਟਰੀ ਫਾਰਮ ਵਿਖੇ ਬੁਲਾਇਆ ਸੀ ਤੇ ਜਿਵੇਂ ਹੀ ਉਹ ਉੱਥੇ ਪਹੁੰਚਦੇ ਹਨ ਤਾਂ ਉਸ ਨੂੰ ਪੋਲਟਰੀ ਮਾਲਕਾਂ ਵੱਲੋਂ ਜਾਨ ਤੋਂ ਮਾਰਨ ਦੀਆਂ ਧਮਕੀਆਂ ਤੇ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਗੌਰਤਲਬ ਹੈ ਕਿ ਕਰਨ ਸੈਣੀ ਲੰਬੇ ਸਮੇਂ ਤੋਂ nangaldam ਦੇ ਸਤਲੁਜ ਦਰਿਆ ਦੇ ਵਿੱਚ ਜਲ ਪ੍ਰਦੂਸ਼ਣ ਦਾ ਮੁੱਦਾ ਉਠਾਉਂਦੇ ਆ ਰਹੇ ਹਨ ਤੇ ਹਾਲ ਹੀ ਦੇ ਵਿੱਚ ਲੱਖਾ ਸਿਧਾਣਾ ਦੇ nangal ਦੌਰੇ ਤੋਂ ਬਾਅਦ ਇਸ ਵੱਧ ਰਹੇ ਪ੍ਰਦੂਸ਼ਣ ਨੂੰ ਲੈ ਕੇ ਉਸ ਵੱਲੋਂ ਟਿੱਪਣੀਆਂ ਵੀ ਕੀਤੀਆਂ ਗਈਆਂ ਸੀ। ਉੱਥੇ ਹੀ ਜੀਵ ਵਿਭਾਗ ਦੀ ਟੀਮ ਦਾ ਮੰਨੀਏ ਤਾਂ ਕਰਨ ਸੈਣੀ ਨੇ ਬਰਮਲਾ ਖੱਡ ਦੇ ਪ੍ਰਦੂਸ਼ਿਤ ਪਾਣੀ ਦੇ ਕਾਰਨ ਮਰੇ ਹੋਏ ਜੰਗਲੀ ਸੂਰਾਂ ਦਾ ਮਾਮਲਾ ਵੀ ਉਜਾਗਰ ਕੀਤਾ ਸੀ ਤੇ ਇਸ ਦੇ ਨਾਲ ਹੀ ਮਰੇ ਹੋਏ ਮੁਰਗੇ ਦੀ ਅਵੈਧ ਵਿਕਰੀ ਨੂੰ ਲੈ ਕੇ ਹੁਣ ਤੱਕ ਉਹ ਆਵਾਜ਼ ਉਠਾਉਂਦੇ ਆਏ ਹਨ। ਇਸ ਗੰਭੀਰ ਮਾਮਲੇ ਦੀ ਜਾਂਚ ਇੰਸਪੈਕਟਰ ਰਾਹੁਲ ਸ਼ਰਮਾ ਨੂੰ ਦਿੱਤੀ ਗਈ ਹੈ। ਫਿਲਹਾਲ police ਪੋਲਟਰੀ ਫਾਰਮ ਦੇ ਮਾਲਕਾਂ ਤੇ ਸੰਪਰਕ ਨਹੀਂ ਕਰ ਸਕੀ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਹੈ ਤੇ ਪ੍ਰਸ਼ਾਸਨ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈ ਰਿਹਾ ਹੈ। ਇਹ ਮਾਮਲਾ ਵਾਤਾਵਰਣ ਮੁੱਦਿਆਂ ਤੇ ਸਰਕਾਰੀ ਜਾਂਚ ਦੇ ਨਾਲ ਜੁੜਾ ਹੋਣ ਦੇ ਕਾਰਨ ਖਾਸਾ ਤੂਲ ਪਕੜ ਸਕਦਾ ਹੈ। ਹੁਣ ਦੇਖਣਾ ਹੋਵੇਗਾ ਕਿ police ਦੀ ਜਾਂਚ ਕਿਆ ਸਾਹਮਣੇ ਲਿਆਉਂਦੀ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਰਟੀਫਾਈਡ ਡਾਕਟਰ ਹੈ ਤੂੰ ਜਾਂ ਡਾਕਟਰ ਆਏ ਵੇ, ਤੂੰ ਕੌਣ ਹੁੰਦਾ ਵੀਡੀਓ ਬਣਾਉਣ ਵਾਲਾ? ਜੁੱਤੀਆਂ ਖਾਂਗੋ ਸਾਡੇ ਕੋਲੋਂ। ਸਰਪੰਚ ਸਾਹਿਬ, ਪੰਚਾਇਤ ਜਿਹੜੇ ਆਣੇ ਆ ਜਾਣ, ਤੂੰ ਨਹੀਂ ਆ ਸਕਦਾ ਇੱਥੇ? ਮਾਰ ਦੂੰਗਾ ਇਹ ਜਾਨ ਤੋਂ ਤੈਨੂੰ। ਤੇਰੀ ਟੀਆਰਪੀ ਮੈਂ ਭਾਂਡੇ 'ਚ ਵਾੜੂੰਗਾ। ਹੋਰ ਦੱਸੋ, ਆਹ ਦੇਖੋ ਜੀ।
ਆਹ ਦਫਾ 4 ਦੀ ਜਗ੍ਹਾ 'ਚ ਮੁਰਗੇ ਦੱਬ ਰਹੇ ਜੀ। ਡਾਕਟਰਾਂ ਦੀ ਟੀਮ ਨਾਲ ਆਈ ਹੋਈ ਹੈ ਜੀ। ਫੋਰੈਸਟ ਡਿਪਾਰਟਮੈਂਟ ਨੂੰ ਤੰਗ ਕਰ ਰਿਹਾ ਹੈ, ਸ਼ਰੇਆਮ ਗਾਲਾਂ ਕੱਢ ਰਿਹਾ, ਮਾਰਨ ਦੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਜੀ ਇਹ।
ਹਾਂਜੀ ਸਰ, ਮੁੱਦਾ ਇਹ ਸੀਗਾ ਜੀ, ਮੇਰੇ ਵੱਲੋਂ ਪਿਛਲੇ ਕਾਫੀ ਦਿਨਾਂ ਤੋਂ ਇੱਕ ਇਸ਼ੂ ਚੁੱਕਿਆ ਗਿਆ ਸੀਗਾ। ਇੱਕ ਤਾਂ ਫੈਕਟਰੀਆਂ ਦੇ ਗੰਦੇ ਪਾਣੀ ਦਾ ਮੁੱਦਾ ਸੀਗਾ ਜੀ, ਦੂਜਾ ਸ਼ੁੱਕਰਵਾਰ ਤੋਂ ਲਗਾਤਾਰ ਸਾਡੇ ਰਿਹਾਇਸ਼ੀ ਇਲਾਕੇ ਦੇ ਵਿੱਚ ਬਰਮਲੇ ਦੇ ਏਰੀਏ 'ਚ ਲਗਾਤਾਰ ਜੰਗਲੀ ਸੂਰ ਮਰ ਰਹੇ ਸੀਗੇ, ਉਹ ਇਸ਼ੂ ਸੀਗਾ। ਤੀਸਰਾ ਇਸ਼ੂ ਇਹ ਸੀਗਾ ਜੀ ਵੀ ਸਾਡੇ ਪਿੰਡ ਵੱਲੋਂ ਇੱਕ ਰਿਟਨ ਕੰਪਲੇਂਟ ਐਸਡੀਐਮ ਮੈਡਮ ਸਾਹਿਬ ਨੂੰ ਦਿੱਤੀ ਗਈ ਸੀਗੀ ਪੋਲਟਰੀ ਫਾਰਮ ਦੇ ਖਿਲਾਫ, ਜੋ ਕਿ ਰਿਹਾਇਸ਼ੀ ਇਲਾਕੇ ਦੇ ਬਿਲਕੁਲ 200 ਤੋਂ 250 ਮੀਟਰ ਦੀ ਦੂਰੀ ਤੇ ਬਣਿਆ ਹੋਇਆ ਸੀਗਾ। ਤੇ ਉਸ ਸਬੰਧ ਵਿੱਚ ਕਾਰਵਾਈ ਕਰਵਾਉਂਦੇ ਹੋਏ ਐਸਡੀਐਮ ਮੈਡਮ ਨੇ ਸੋਮਵਾਰ punjab ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਭੇਜੀ ਹੈ, ਜੋ ਕਿ ਸੈਂਪਲ ਕਲੈਕਟ ਕਰਕੇ ਲੈ ਗਈ ਹੈ। ਉਸੇ ਹੀ ਕੜੀ ਦੇ ਤਹਿਤ ਦੂਸਰੀ ਟੀਮ, ਵੈਟਰਨਰੀ ਟੀਮ ਆਈ ਸੀਗੀ ਕੱਲ੍ਹ, ਜਿਸ ਦੇ ਇੰਚਾਰਜ ਡਾਕਟਰ ਪੁਸ਼ਪ ਸੈਣੀ ਜੀ ਸੀਗੇ, ਜੋ ਕਿ ropar ਤੋਂ ਆਏ ਹੋਏ ਸੀਗੇ। ਉਹਨਾਂ ਦੇ ਨਾਲ ਡਾਕਟਰ ਰਮਨਦੀਪ ਸੀਗੇ, ਮੇਦਾ ਮਾਜਰਾ ਤੋਂ ਵੈਟਰਨਰੀ ਦੇ ਡਾਕਟਰ। ਉਹਨਾਂ ਨੇ ਮੈਨੂੰ ਕਾਲ ਕਰੀ ਹੈ ਕਿ ਕਰਨ ਜੀ, ਤੁਸੀਂ ਪੋਲਟਰੀ ਫਾਰਮ ਪਹੁੰਚੋ, ਅਸੀਂ ਉੱਥੇ ਆ ਗਏ ਹਾਂ ਤੇ ਸਾਡੀ ਮਦਦ ਕਰੋ ਸੈਂਪਲ ਕਲੈਕਟ ਕਰਨ ਦੇ ਵਿੱਚ ਪੋਲਟਰੀ ਫਾਰਮ ਦੇ। ਜਦੋਂ ਮੈਂ ਉੱਥੇ ਗਿਆ, ਮੈਂ ਡਾਕਟਰ ਸਾਹਿਬ ਨੂੰ ਮਿਲਿਆ, ਗੱਲਬਾਤ ਹੋਈ ਹੈ ਤੇ ਮੈਂ ਉਹਨਾਂ ਨਾਲ ਸੈਂਪਲ ਕਲੈਕਟ ਕਰਵਾਉਣੇ ਸ਼ੁਰੂ ਕਰ ਦਿੱਤੇ। ਸੈਂਪਲ ਕਲੈਕਟ ਕਰਨ ਦੇ ਦੌਰਾਨ ਤੇ ਪੋਲਟਰੀ ਫਾਰਮ ਮਾਲਕ ਜੋ ਸੀਗੇ, ਉਹ ਇੱਕ ਭਰਾ ਸੀਗਾ ਉੱਥੇ, ਉਸਨੇ ਮੈਨੂੰ ਕੁਛ ਨਹੀਂ ਬੋਲਿਆ ਜੀ। ਲੇਕਿਨ ਜਦੋਂ ਹੀ ਦੂਜਾ ਭਰਾ ਘਰੋਂ ਉਹਨਾਂ ਦਾ ਆ ਜਾਂਦਾ ਹੈ ਤੇ ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਡਾਕਟਰਾਂ ਦੀ ਟੀਮ ਦੀ ਮੌਜੂਦਗੀ ਦੇ ਵਿੱਚ ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕਰਨਾ ਸ਼ੁਰੂ ਕੀਤਾ ਤੇ ਨਾਲ ਦੀ ਨਾਲ ਡੰਡਾ ਲੈ ਕੇ ਤੇ ਇੱਕ ਨੁਕੀਲਾ, ਤੁਸੀਂ ਕਹਿ ਸਕਦੇ ਹੋ ਵੀ ਜਿਸ ਤਰ੍ਹਾਂ ਬਰਛਾ ਹੁੰਦਾ ਹੈ, ਉਸ ਤਰ੍ਹਾਂ ਦੀ ਚੀਜ਼ ਚੁੱਕ ਕੇ ਮੈਨੂੰ ਮਾਰਨ ਦੇ ਲਈ ਮਗਰ ਭੱਜਿਆ ਕਿ ਤੂੰ ਸਾਡੇ ਪੋਲਟਰੀ ਫਾਰਮ ਦੇ ਏਰੀਏ ਦੇ ਵਿੱਚ ਆ ਵੀ ਨਹੀਂ ਸਕਦਾ। ਤੇ ਮੈਂ ਭੱਜ ਕੇ ਆਪਣੀ ਜਾਨ ਬਚਾਈ ਹੈ। ਪਲੱਸ ਫਿਰ ਮੈਂ ਉਸ ਤੋਂ ਬਾਅਦ ਦੂਰੋਂ ਖੜ੍ਹੇ ਹੋ ਕੇ ਇੱਕ ਦੋ ਉਹਨਾਂ ਦੀਆਂ ਵੀਡੀਓ ਰਿਕਾਰਡ ਕੀਤੀਆਂ, ਜਿਸ ਦੇ ਵਿੱਚ ਉਹ ਸ਼ਰੇਆਮ ਮੈਨੂੰ ਜਾਨੋਂ ਮਾਰਨ ਦੀ ਧਮਕੀ ਦੇ ਰਹੇ ਨੇ। ਇਸ ਦੇ ਰਿਗਾਰਡਿੰਗ ਮੈਂ ਡਿਪਟੀ ਸਾਹਿਬ ਨੂੰ nangal ਦੇ ਵਿੱਚ, ਡੀਐਸਪੀ ਸਾਹਿਬ ਨੂੰ ਰਿਟਨ ਦੇ ਵਿੱਚ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਨੇ ਵੀਡੀਓ ਦੇਖ ਕੇ ਤੁਰੰਤ ਪ੍ਰਭਾਵ ਨਾਲ ਕਾਰਵਾਈ ਕਰਨ ਦਾ ਆਸ਼ਵਾਸਨ ਦਿੱਤਾ ਹੈ ਜੀ। ਧੰਨਵਾਦ ਜੀ।